ਪਿਆਰ ਦੇ ਭੁਲੇਖੇ ਕਿੰਨੇ ਸੋਹਣੇ ਸੋਹਣੇ ਖਾ ਗਏ। ਦੂਰ ਦੂਰ ਜਾਂਦੇ ਜਾਂਦੇ ਨੇੜੇ ਨੇੜੇ ਆ ਗਏ ਪਿਆਰ ਦੇ ਭੁਲੇਖੇ। ਨਾ ਪੀਵੇ। ਜਾਚ ਮੈਨੂੰ, ਹਾਏ, ਜਾਚ ਮੈਨੂੰ ਆ ਗਈ ਗਮ ਖਾਣ ਦੀ। ਹੌਲੀ ਹੌਲੀ ਰੋ ਕੇ ਜੀ ਪਰਚਾਣ ਦੀ, ਚੰਗਾ ਹੋਇਆ।
ਰੂਬਰੂ ਕਰ ਰਹੇ ਹਾਂ ਸੋਹਣ ਮਜਾਲਾ ਜੀ, ਜੋ ਲੇਖਕ ਅਤੇ ਗਾਇਕ ਵੀ ਹਨ, ਜੋ ਥੋੜ੍ਹੇ ਸਮੇਂ 'ਚ ਮੁਹੰਮਦ ਰਫ਼ੀ ਦਾ ਕੁਝ ਸਮਾਗਮ ਕਰਾ ਰਹੇ ਨੇ। ਉਹਨਾਂ ਕੋਲ ਅਸੀਂ ਅੱਜ ਜਾਣਦੇ ਹਾਂ ਕਿ ਮੁਹੰਮਦ ਰਫ਼ੀ ਦਾ ਕਿਹੜੇ ਦਿਨ, ਕਿਹੜੇ ਵਾਰ ਮੁਹੰਮਦ ਰਫ਼ੀ ਦਾ ਜਿਹੜਾ ਸਮਾਗਮ ਕਰਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ ਸੋਹਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਮਜਾਲਾ ਜੀ, ਤੁਸੀਂ ਮੁਹੰਮਦ ਰਫ਼ੀ ਦਾ ਸਮਾਗਮ ਕਰਾ ਰਹੇ ਜੀ।
ਹਾਂਜੀ ਸਰ।
ਤੇ ਉਸ ਬਾਰੇ ਸਾਨੂੰ ਜਾਣਕਾਰੀ ਦਿਓ ਵੀ ਕਿਹੜੀ ਤਰੀਕ ਨੂੰ ਕਰਾ ਰਹੇ ਜੀ।
ਹਾਂਜੀ ਸਰ, ਇਸ ਤਰ੍ਹਾਂ ਹੈਗਾ ਕਿ ਅਸੀਂ ਮੁਹੰਮਦ ਰਫ਼ੀ ਸਾਹਿਬ ਦਾ ਜਿਹੜਾ ਡੈਥ ਐਨੀਵਰਸਰੀ ਹੈ, 31 ਜੁਲਾਈ ਦਿਨ ਹੈਗਾ ਇਹਦਾ, ਥਰਸਡੇ, ਵੀਰਵਾਰ, 2025।
ਹਾਂਜੀ।
ਅਸੀਂ ਚਾਵਲਾ ਰੈਸਟੋਰੈਂਟ ਫਤਿਹਗੜ੍ਹ ਚੂੜੀਆਂ ਦੇ ਵਿੱਚ ਅਸੀਂ ਕਰਵਾ ਰਹੇ ਹਾਂ।
ਅੱਛਾ ਜੀ, ਮਜਾਲਾ ਜੀ, ਇਹਦੇ ਵਿੱਚ ਕੁਝ ਸਿੰਗਰ ਵੀ ਪਹੁੰਚ ਰਹੇ ਨੇ ਕੁਝ?
ਹਾਂਜੀ, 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 ਸਿੰਗਰ ਬਹੁਤ ਅੱਛੇ ਸਿੰਗਰ ਜਿਹੜੇ ਹੈਗੇ ਆ, ਉਹ ਪਹੁੰਚ ਰਹੇ ਹੈਗੇ ਆ।
ਕਿਹੜੇ ਕਿਹੜੇ ਪਹੁੰਚ ਰਹੇ ਨੇ, ਕੁਝ ਦੱਸ ਸਕਦੇ ਸਾਨੂੰ?
ਹਾਂਜੀ, ਹਾਂਜੀ, ਬਹੁਤ ਵਧੀਆ ਸਿੰਗਰ ਹੈਗੇ ਵਾ। ਸਾਡੇ ਨਾਲ ਹੀ ਉਹ ਬਹੁਤ ਜ਼ਿਆਦਾ ਫੰਕਸ਼ਨ ਉਹਨਾਂ ਨੇ ਕੀਤੇ ਹੈਗੇ। ਇਸ ਤਰ੍ਹਾਂ ਰਿੰਕੂ ਮਲਹੋਤਰਾ ਜੀ ਆ, ਬਹੁਤ ਵਧੀਆ ਸਿੰਗਰ ਹੈਗੇ ਆ। ਨਾਲ ਉਹ ਆਰ ਡੀ ਬਰਮਨ ਜੀ ਦੀ ਵੌਇਸ ਬਹੁਤ ਕੁਆਲਿਟੀ ਵਧੀਆ ਕਰਦੇ ਆ। ਸਾਡਾ ਕੰਬੀਨੇਸ਼ਨ ਹੋਏਗਾ ਉਸ ਦਿਨ ਗਾਣਿਆਂ ਦੇ ਵਿੱਚ।
ਠੀਕ ਹੈ ਜੀ।
ਫਿਰ ਰਾਮ ਗੁਲਾਟੀ ਜੀ ਆ ਰਹੇ, ਕਸ਼ਮੀਰ ਗਿੱਲ ਜੀ, ਗੌਰਵ ਸਹਿਦੇਵ ਜੀ, ਇਸ ਤਰ੍ਹਾਂ ਇੱਕ ਸ਼ੈਲੀ ਮੈਡਮ ਹੈਗੇ ਆ।
ਅੱਛਾ ਜੀ।
ਤੇ ਉੱਪਲ ਸਾਹਿਬ ਨੇ, ਨਰਿੰਦਰ ਉੱਪਲ ਜੀ। ਤੇ ਇਹ ਸਾਰੇ ਜਿਹੜੇ ਸਿੰਗਰ ਹੈਗੇ ਆ, ਬਹੁਤ ਵਧੀਆ ਤੁਹਾਨੂੰ ਇੱਕ ਸੋਲੋ ਔਰ ਡਿਊਟਸ ਜਿਹੜੇ ਗੀਤ ਹੈਗੇ ਆ, ਇਹਨਾਂ ਦਾ ਸਿਲਸਿਲਾ ਯਾਨੀ ਕਿ ਜਾਰੀ ਰੱਖਣਗੇ ਉਸ ਦਿਨ।
ਮਜਾਲਾ ਜੀ, ਤੁਸੀਂ ਮੁਹੰਮਦ ਰਫ਼ੀ ਦੇ ਯਾਨੀ ਕਿ ਬੜੇ ਫੈਨ ਕਹਿ ਸਕਦੇ ਹਾਂ, ਤੁਹਾਡੀ ਆਵਾਜ਼ ਵੀ ਮੁਹੰਮਦ ਰਫ਼ੀ ਨੂੰ ਟੱਚ ਕਰਦੀ ਆ, ਉਹਦੀ ਆਵਾਜ਼ ਨੂੰ।
ਤੇ ਇਹਦੇ ਵਿੱਚ ਕੁਝ ਮੁਹੰਮਦ ਰਫ਼ੀ ਦੇ ਗਾਣੇ ਸੁਣਾਏ ਜਾਣਗੇ ਜਾਂ ਹੋਰ ਵੀ ਕੋਈ?
ਹਾਂਜੀ ਸਰ, ਇਹ ਨਾ ਜਿਹੜੀ ਡੈਥ ਐਨੀਵਰਸਰੀ ਹੈਗੀ, ਇਹ ਮੁਹੰਮਦ ਰਫ਼ੀ ਸਾਹਿਬ ਦੀ ਹੈਗੀ ਹੈ। ਤੇ ਅਸੀਂ ਇਹਦੇ ਵਿੱਚ ਜਿੰਨੇ ਵੀ ਗੀਤ ਹੈਗੇ, ਸਾਰੇ ਟੋਟਲ ਮੁਹੰਮਦ ਰਫ਼ੀ ਸਾਹਿਬ ਦੇ ਗਾਏ ਗੀਤ ਆਪਾਂ ਗਾਵਾਂਗੇ, ਚਾਹੇ ਉਹਨਾਂ ਨੇ ਲਤਾ ਜੀ ਨਾਲ ਗਾਏ ਹੋਣ, ਕੁਝ ਡਿਊਟ Song ਹੈਗੇ ਆ, ਜਾਂ ਉਹਨਾਂ ਦੇ ਸੋਲੋ Song ਹੈਗੇ ਆ। ਆਪਾਂ ਉਹਨਾਂ ਨੂੰ ਇੱਕ ਸੱਚੀ ਜਿਹੜੀ ਸ਼ਰਧਾਂਜਲੀ ਦੇ ਰਹੇ ਹੈਗੇ ਆ, ਕਿਉਂਕਿ ਸੰਗੀਤ ਦੀ ਦੁਨੀਆ ਵਿੱਚ ਉਹ ਆਵਾਜ਼ ਦੇ ਬੇਤਾਜ ਜਿਹੜੇ ਬਾਦਸ਼ਾਹ ਹੈਗੇ ਆ, ਉਹਨਾਂ ਦਾ ਨਾਮ ਹੈ ਮੁਹੰਮਦ ਰਫ਼ੀ ਸਾਹਿਬ। ਵੈਸੇ ਤਾਂ ਅਸੀਂ ਹਰ ਇੱਕ ਦਾ ਸਨਮਾਨ ਕਰਦੇ ਹਾਂ, ਚਾਹੇ ਕਿਸ਼ੋਰ ਕੁਮਾਰ ਜੀ ਨੇ, ਮੁਕੇਸ਼ ਜੀ ਨੇ, ਮੰਨਾ ਡੇ ਜੀ ਨੇ, ਲਤਾ ਜੀ ਹੈ, ਆਸ਼ਾ ਜੀ ਹੈ, ਜਾਂ ਹੋਰ ਵੀ ਜਿਹੜੇ ਸਿੰਗਰ, ਆਪਾਂ ਸਭ ਦਾ ਸਨਮਾਨ ਕਰਦੇ ਹਾਂ ਔਰ ਇਹਨਾਂ ਸਾਰਿਆਂ ਦੇ ਬਾਕੀਆਂ ਦੇ ਵੀ ਅਸੀਂ ਪ੍ਰੋਗਰਾਮ ਜਿਹੜੇ ਕਰਵਾਵਾਂਗੇ। ਹਾਂਜੀ। ਤੇ ਇਹ ਜਿਹੜਾ ਹੈਗਾ ਰਫ਼ੀ ਸਾਹਿਬ ਦੀ ਜਿਹੜੀ ਡੈਥ ਐਨੀਵਰਸਰੀ ਆਪਾਂ ਫਸਟ ਟਾਈਮ ਯਾਨੀ ਕਿ ਆਪਾਂ ਕਰਵਾ ਰਹੇ ਹਾਂ। ਬਸ ਹੁਣ ਦਿਨ ਉਹ ਦੂਰ ਨਹੀਂ, ਬਸ ਬਿਲਕੁਲ ਸਾਰੀ ਤਿਆਰੀ ਜਿਹੜੀ ਰੈਡੀ ਹੈ।
ਪਹਿਲੀ ਵਾਰ ਕਰਾ ਰਹੇ?
ਪਹਿਲੀ ਵਾਰ ਕਰਵਾ ਜੀ ਜੀ, ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ।
ਫਤਿਹਗੜ੍ਹ ਚੂੜੀਆਂ? ਠੀਕ ਹੈ ਜੀ। ਬਜਾਲਾ ਜੀ, ਇਹਨਾਂ ਦੇ ਇਸ ਸਮਾਗਮ ਦੇ ਵਿੱਚ ਕੁਝ ਆਪਾਂ ਮੁੱਖ ਮਹਿਮਾਨ ਵੀ ਸੱਦੇ?
ਹਾਂਜੀ ਹਾਂਜੀ ਹਾਂਜੀ, ਮੁੱਖ ਮਹਿਮਾਨ ਆ ਰਹੇ ਆ ਜੀ। ਸਾਡੇ ਫਤਿਹਗੜ੍ਹ ਚੂੜੀਆਂ ਤੋਂ ਹੀ ਸਾਡੇ ਇਹ ਰਜਵੰਤ ਕੌਰ ਜੀ ਹੈਗੇ ਆ ਮੈਡਮ, ਉਹ ਸਾਡੇ ਇੱਥੇ ਜਿਹੜੀ ਕਮੇਟੀ ਹੈਗੀ ਆ ਫਤਿਹਗੜ੍ਹ ਚੂੜੀਆਂ ਨਗਰ ਪਾਲਿਕਾ ਦੇ ਪ੍ਰੈਜ਼ੀਡੈਂਟ ਹੈਗੇ ਆ ਜੀ, ਉਹ ਇਹਦੇ ਵਿੱਚ ਸ਼ਿਰਕਤ ਕਰ ਰਹੇ ਨੇ। ਔਰ ਇਸ ਤੋਂ ਇਲਾਵਾ ਸਾਡੇ ਇੰਪਰੂਵਮੈਂਟ ਟਰਸਟ ਦੇ ਜਿਹੜੇ ਹੈਗੇ ਆ ਚੇਅਰਮੈਨ ਰਜੀਵ ਸ਼ਰਮਾ ਜੀ ਆਮ ਪਾਰਟੀ ਤੋਂ, ਉਹ ਵੀ ਸਾਡੇ ਵਿੱਚ ਇੱਥੇ ਮੁੱਖ ਮਹਿਮਾਨ ਦੇ ਤੌਰ ਤੇ ਆ ਰਹੇ ਹਨ। ਹਾਂਜੀ।
ਠੀਕ ਹੈ ਬਜਾਲਾ ਜੀ, ਇਹਦਾ ਟਾਈਮ ਕਿੰਨਾ ਹੋਊਗਾ, ਕਿੰਨੇ ਤੋਂ ਕਿੰਨੇ ਵਜੇ ਤੱਕ ਇਹ ਸਮਾਗਮ ਜਿਹੜਾ?
ਸਰ, ਟਾਈਮ ਇਹਨਾਂ ਦਾ ਹੈਗਾ ਜੇ ਮਤਲਬ ਸ਼ਾਮੀ 4 ਵਜੇ ਤੋਂ ਲੈ ਕੇ 7 ਵਜੇ ਤੱਕ, 3 ਘੰਟੇ ਜਿਹੜਾ ਨਾਨ ਸਟਾਪ ਪ੍ਰੋਗਰਾਮ ਕਰਨਾ, ਇਹ 'ਚ ਚੱਲਣਾ ਹੈਗਾ ਵਾ। ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਵੀ ਕੋਈ ਗੱਲਬਾਤ ਕੁਛ ਨਹੀਂ, ਸਿਰਫ ਨਾਨ ਸਟਾਪ ਗਾਣੇ ਬਾਰੇ ਦੱਸਿਆ ਜਾਣਾ, ਗਾਣੇ ਦੇ ਬੋਲ ਦੱਸੇ ਜਾਣੇ ਹੈਗੇ ਆ, ਕਿਹਦਾ ਸੰਗੀਤ ਹੈ, ਕਿਹੜੇ ਸੰਨ ਦੇ ਵਿੱਚ ਇਹ ਪਿਕਚਰ ਆਈ ਸੀ ਤੇ ਇਹ ਕਿਹੜੇ ਕਲਾਕਾਰ ਦੇ ਉੱਤੇ ਫਿਲਮਾਇਆ ਗਿਆ ਹੈਗਾ, ਤੇ ਉਸ ਤਰੀਕੇ ਦਾ ਇਹ ਬਿਲਕੁਲ ਨਾਨ ਸਟਾਪ ਪ੍ਰੋਗਰਾਮ ਹੈ, ਜਿਹਦੇ ਵਿੱਚ ਇੱਕ ਸਾਡੇ ਹੋਰ ਜਿਹੜੇ ਸਾਡੇ ਮੁੱਖ ਮਹਿਮਾਨ ਇੱਕ ਹੋਰ ਹੈਗੇ ਆ, ਉਹ ਸਮਝ ਲਓ ਵੀ ਸਾਡੇ ਗੈਸਟ ਆਫ ਆਨਰ ਹੈਗੇ ਆ। ਲਾ ਲਓ ਮੁੱਖ ਮਹਿਮਾਨ ਤਾਂ ਸਾਡੇ ਦੋ ਹੋ ਗਏ, ਜਿਹੜਾ ਤੁਹਾਨੂੰ ਦੱਸਿਆ।
ਹਾਂਜੀ।
ਤੇ ਇਹ ਸਾਡੇ ਗੈਸਟ ਆਫ ਆਨਰ ਇੱਕ ਵਿਨੋਦ ਸ਼ਾਇਰ ਜੀ ਆ ਰਹੇ ਆ, ਜਿਨ੍ਹਾਂ ਦੇ ਬਾਲੀਵੁੱਡ 'ਚ ਵੀ ਗਾਣੇ ਬਹੁਤ ਇਸ ਟਾਈਮ ਯਾਨੀ ਕਿ ਉਹ ਚੱਲ ਰਹੇ ਹੈਗੇ ਆ, ਤੇ ਔਰ ਜਿਨ੍ਹਾਂ ਦੇ ਪੰਜਾਬੀ Song ਵੀ ਹੈਗੇ ਆ, ਉਹ ਸਾਡੇ ਬਟਾਲੇ ਤੋਂ ਸ਼ਿਰਕਤ ਕਰ ਰਹੇ ਹੈਗੇ ਆ।
ਅੱਛਾ ਜੀ।
ਹਾਂਜੀ।
ਵੈਰੀ ਗੁੱਡ ਜੀ। ਤੇ ਬਜਾਲਾ ਜੀ, ਤੁਸੀਂ ਰਫ਼ੀ ਦੇ, ਮੈਂ ਅੱਗੇ ਵੀ ਕਹਿ ਚੁੱਕਾ, ਤੁਹਾਨੂੰ ਫੈਨ ਹੈ, ਤੇ ਤੁਹਾਡੀ ਆਵਾਜ਼ ਵੀ ਜਿਹੜੀ ਹੈ ਰਫ਼ੀ ਦੀ ਆਵਾਜ਼ ਨੂੰ ਟੱਚ ਕਰਦੀ ਆ। ਕੁਛ ਸਾਨੂੰ ਸੁਣਾ ਵੀ ਸਕਦੇ ਕੁਛ?
ਹਾਂਜੀ, ਜ਼ਰੂਰ। ਮੈਂ ਨਾ ਪਹਿਲਾਂ ਥੋੜਾ ਜਿਹਾ ਰਫ਼ੀ ਸਾਹਿਬ ਬਾਰੇ ਥੋੜਾ ਤੁਹਾਨੂੰ ਕਹਿਣਾ ਚਾਹੁੰਦਾ ਹੈਗਾ। ਰਫ਼ੀ ਸਾਹਿਬ ਇੱਕ ਬਹੁਤ ਹੀ ਨੇਕ ਦਿਲ ਦੇ ਇਨਸਾਨ ਹੈਗੇ ਸੀ। ਉਹ ਐਸੇ ਗੁਰੂ ਹੋਏ ਸੰਗੀਤ ਦੀ ਦੁਨੀਆ ਦੇ ਵਿੱਚ ਕਿ ਵਾਕਈ ਜਿਨ੍ਹਾਂ ਨੇ ਉਹਨਾਂ ਨੂੰ ਗੁਰੂ ਮੰਨਦੇ, ਬੜੀ ਦੁਨੀਆ ਮੇਰੇ ਵਾਂਗੂ ਦੀਵਾਨੀ ਹੈਗੀ ਹੈ ਜਿਹੜੀ ਉਹਨਾਂ ਨੂੰ ਗੁਰੂ ਮੰਨਦੀ ਹੈਗੀ ਆ, ਜਿਨ੍ਹਾਂ ਦੇ ਵਿੱਚੋਂ ਇੱਕ ਮੈਂ ਵੀ ਹੈਗਾ ਵਾਂ। ਬੜੇ ਸਿੰਗਰ ਹੈਗੇ ਆ ਜਿਹੜੇ ਜਿਸ ਤਰ੍ਹਾਂ 31 ਜੁਲਾਈ ਹੈਗੀ ਆ ਜਾਂ ਉਹਨਾਂ ਦਾ ਬਰਥਡੇ ਜਿਹੜਾ ਅਗਾੜੀ 24 ਦਸੰਬਰ ਨੂੰ ਆਉਣਾ ਹੈਗਾ, ਸਰਦੀਆਂ ਨੂੰ ਆਉਣਾ ਹੈਗਾ, ਹਾਂਜੀ। ਅਸੀਂ ਉਹ ਵੀ ਸੈਲੀਬ੍ਰੇਟ ਕਰਾਂਗੇ। ਦੁਨੀਆ ਬੜੀ ਉਹਨਾਂ ਦੀ ਦੀਵਾਨੀ, ਬੜੇ ਫੈਨ ਹੈਗੇ ਆ। ਬਿਲਕੁਲ। ਤੇ ਉਹ ਵੀ ਉਹਨਾਂ ਦਾ ਉਸ ਤਰ੍ਹਾਂ ਹੀ ਸਨਮਾਨ। ਲੇਕਿਨ ਮੈਂ ਇੱਕ ਇਹ ਚੀਜ਼ ਪਤਾ ਨਹੀਂ ਮੇਰੇ ਨਾਲ ਹੀ ਇਹ ਕਿਉਂ ਹਾਦਸਾ ਹੁੰਦਾ ਆ ਜਾਂ ਇਹ ਕੋਈ ਚਮਤਕਾਰ ਹੁੰਦਾ ਆ ਕਿ ਜਿਸ ਤਰ੍ਹਾਂ ਉਹਨਾਂ ਨੇ ਇੱਕ ਆਵਾਜ਼ ਜਿਹੜੀ ਹੈਗੀ ਆ, ਉਹ ਉਹਨਾਂ ਨੇ ਮੈਨੂੰ ਇਹੋ ਜਿਹਾ ਆਸ਼ੀਰਵਾਦ ਦਿੱਤਾ ਹੈਗਾ ਆ ਕਿ ਉਹ ਕਹਿੰਦੇ ਵੀ ਜਾ ਬੇਟਾ, ਤੂੰ ਜਿੱਥੇ ਮਰਜ਼ੀ ਜਾ, ਮੇਰਾ ਆਸ਼ੀਰਵਾਦ ਤੇਰੇ ਨਾਲ ਹੈਗਾ।
ਤੇ ਇਸ ਤਰ੍ਹਾਂ ਹੀ ਉਹਨਾਂ ਨੇ ਬਹੁਤ ਮੇਰੀ ਝੋਲੀ ਭਰੀ ਹੈਗੀ। ਅੱਜ ਜੋ ਕੁਛ ਹੈਗਾ ਮੈਂ ਸੰਗੀਤ ਦੇ ਨਾਲ ਨਾਲ ਰਫੀ ਸਾਹਿਬ ਦੀ ਬਦੌਲਤ ਹੀ ਹੈਗਾ ਵਾਂ। ਹਾਂਜੀ, ਜੇ ਕੋਈ ਮੈਨੂੰ ਜਾਣਦਾ ਹੈਗਾ, ਮੈਂ ਤੇ ਕੁਛ ਵੀ ਨਹੀਂ ਹੈਗਾ। ਹਾਂਜੀ। ਤੇ ਅੱਜ ਜੇ ਕੋਈ ਮੈਨੂੰ ਜਾਣਦਾ ਹੈਗਾ ਤੇ ਉਹ ਤੇ ਗੁਰੂ ਲੋਕ ਹੈਗੇ ਆ ਜੀ। ਆਪਾਂ ਤੇ ਕੁਛ, ਮੈਂ ਤੇ ਦੇਖਿਆ ਵੀ ਨਹੀਂ ਉਹਨਾਂ ਨੂੰ, ਆਪਾਂ ਦੇਖਿਆ ਵੀ ਨਹੀਂ, ਲੇਕਿਨ ਉਹਨਾਂ ਦੀ ਆਵਾਜ਼ 'ਚ ਇੰਨਾ ਉਹ ਮਗਨ ਹੋ ਗਏ ਕਿ ਅੱਜ ਪਤਾ ਨਹੀਂ ਕੀ, ਯਾਨੀ ਕਿ ਕੋਈ ਦੱਸ ਨਹੀਂ ਸਕਦੇ, ਜੀ, ਜੀ ਸਰ।
ਬਿਲਕੁਲ ਜੀ, ਬਿਲਕੁਲ ਜੀ। ਤੇ ਬਜਾਜਾ ਜੀ, ਕੋਈ ਕੁਛ ਸੁਣਾਓਗੇ?
ਹਾਂਜੀ, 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 ਜ਼ਰੂਰ, ਜ਼ਰੂਰ ਸਰ, ਜ਼ਰੂਰ। ਹਾਂਜੀ, ਹਾਂਜੀ। ਹਾਂ, ਪਿਛਲੀ ਵੀ ਇੰਟਰਵਿਊ ਦੇ ਵਿੱਚ ਤੁਸੀਂ ਮੇਰੇ ਕੋਲ ਸੁਣਿਆ ਕੁਛ ਨਾ ਕੁਛ।
ਹਾਂਜੀ, ਕੁਛ ਵੱਖਰਾ ਜਿਹਾ ਕੋਈ।
ਹਾਂਜੀ, ਹਾਂਜੀ, ਹਾਂਜੀ। ਜਿਸ ਤਰ੍ਹਾਂ ਰਫੀ ਸਾਹਿਬ ਦਾ ਇੱਕ ਮੇਰਾ ਨਾਮ ਜੋਕਰ ਪਿਕਚਰ ਬਣੀ ਹੈਗੀ ਸੀ।
ਅੱਛਾ ਜੀ।
ਜਿਹਦੇ ਵਿੱਚ ਟੋਟਲੀ ਜਿਹੜੇ ਸੌਂਗ ਹੈ ਸੀ ਉਹ ਮੁਕੇਸ਼ ਜੀ ਦੇ, ਮੰਨਾ ਡੇ ਜੀ ਦੇ, ਤੇ ਦਾ ਵਨ ਸੌਂਗ ਓਨਲੀ ਰਫੀ ਸਾਹਿਬ ਦਾ, ਉਹ ਹੈਗਾ ਹੀਰ। ਹੀਰ ਸੌਂਗ, ਜਿਹੜਾ ਕਿ ਜਿਹੜੇ ਉਸ ਟਾਈਮ ਦੇ ਸ਼ੰਕਰ ਜੈਕਿਸ਼ਨ ਸੀ ਮਿਊਜ਼ਿਕ ਡਾਇਰੈਕਟਰ ਸਾਹਿਬ, ਉਹਨਾਂ ਨੇ ਕਿਹਾ ਵੀ ਅਸੀਂ ਇੱਕ ਹੀਰ ਜਿਹੜੀ ਹੈ ਉਹ ਆਪਾਂ ਪ੍ਰੈਜ਼ੈਂਟ ਕਰਨੀ ਹੈਗੀ, ਰਾਜ ਕਪੂਰ ਸਾਹਿਬ ਨੇ ਕਿਹਾ ਉਹਨਾਂ ਨੂੰ।
ਅੱਛਾ ਜੀ।
ਤੇ ਉਹ ਫਿਰ ਜਦੋਂ ਮੁਕੇਸ਼ ਜੀ, ਮੰਨਾ ਡੇ, ਉਹ ਕਹਿੰਦੇ ਵੀ ਨਹੀਂ, ਸਾਡੇ ਵੱਸ ਦੀ ਨਹੀਂ, ਰਫੀ ਸਾਹਿਬ ਨੂੰ ਬੁਲਾਇਆ ਜਾਏ। ਫਿਰ ਉਹ ਰਫੀ ਸਾਹਿਬ, ਉਹ ਕੰਮ ਉਹੀ, ਕਿਉਂਕਿ ਰਫੀ ਸਾਹਿਬ ਮੇਰੇ ਪੰਜਾਬ ਦੇ, ਬਿਲਕੁਲ। ਪੰਜਾਬ ਦੀ ਧਰਤੀ ਤੇ ਉਹਨਾਂ ਦਾ ਜਨਮ, ਨਾਲੇ ਮੇਰੇ ਘਰ ਤੋਂ ਆ ਥੋੜਾ ਜਿਹਾ 8 ਕਿਲੋਮੀਟਰ ਸਾਰਾ ਦੂਰ ਆ।
ਹਾਂ, ਬਿਲਕੁਲ।
ਰਫੀ ਸਾਹਿਬ, ਬਿਲਕੁਲ। ਉਹੋ ਹੀ ਇਹ ਧਰਤੀ ਹੈ, ਉਹੋ ਹੀ ਇਹ ਪਾਣੀ ਹੈ। ਅੱਜ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਉਹੋ ਹੀ ਗਲਾ ਆ ਅੱਜ ਤੁਹਾਡੇ ਸਾਹਮਣੇ, ਜਿਹੜਾ ਉਹਨਾਂ ਦਾ ਆਸ਼ੀਰਵਾਦ ਰਫੀ ਸਾਹਿਬ ਦਾ, ਬਿਲਕੁਲ। ਅੱਜ ਮੈਨੂੰ ਉਹਨਾਂ ਆਸ਼ੀਰਵਾਦ ਦਿੱਤਾ ਤੇ ਮੈਂ ਤੁਹਾਡੇ ਰੂਬਰੂ ਇੱਕ ਹੀਰ ਦੇ ਦੋ ਲਾਈਨਾਂ ਰੂਬਰੂ ਕਰਨ ਲੱਗਾ ਗਾ।
ਠੀਕ ਹੈ ਜੀ।
सदके हीर तुझ पे हम फकीर सदके, तुझसे लुट कर तेरे ही द्वार आए। तू तो फूलों की सेज पे जा बैठी, मेरे हिस्से में राहों के खार आए। ਹਾਂਜੀ, ਇਹ ਹੀਰ ਸੀ ਉਹਨਾਂ ਦੀ। ਮੈਂ ਪੂਰਾ ਸੌਂਗ ਨਹੀਂ ਇਸ ਟਾਈਮ ਸੁਣਾ ਸਕਦਾ, ਬਿਲਕੁਲ। ਮੈਂ ਥੋੜਾ ਥੋੜਾ ਤੁਹਾਨੂੰ ਸੁਣਾ ਸਕਦਾ ਵਾਂ। ਤੇ ਇਹ ਤੁਹਾਨੂੰ ਉਸ ਦਿਨ ਇਹ ਮੇਰਾ ਸੌਂਗ ਤੁਹਾਨੂੰ ਸੁਣਨ ਨੂੰ ਮਿਲੇਗਾ 31 ਜੁਲਾਈ ਨੂੰ। ਹਾਂਜੀ, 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 ਹਾਂਜੀ।
ਕੁਛ ਹੁਣ ਕੁਛ ਇਹਦੇ ਤੋਂ ਇਲਾਵਾ ਕੁਛ ਬੋਲਣਾ ਚਾਹੋ, ਕੁਛ ਸੁਣਾਉਣਾ ਚਾਹੋ ਤਾਂ।
ਤੇ ਹਾਂਜੀ। ਹਾਂਜੀ, ਹਾਂਜੀ।
ਆਪਣੀ ਤੁਹਾਡੀ ਮਨਪਸੰਦ ਦਾ ਕੋਈ ਛੋਟਾ ਜਿਹਾ ਪਾ ਦਿਓ ਤੇ ਫਿਰ ਆਪਾਂ
ਹਾਂਜੀ, ਹਾਂਜੀ। ਇੱਕ ਨਾ ਸੌਂਗ ਹੈਗਾ, ਜਿਸ ਤਰ੍ਹਾਂ ਇਹ ਪੰਜਾਬੀ ਸੌਂਗ ਸ਼ਿਵ ਕੁਮਾਰ ਬਟਾਲਵੀ ਜੀ ਤੇ ਲਿਖਿਆ ਹੋਇਆ ਵਾ, ਉਹਨਾਂ ਦਾ ਲਿਖਿਆ, ਰਫੀ ਸਾਹਿਬ ਹੋਰਾਂ ਉਹ ਗਾਇਆ। ਮੈਂ ਉਹਦੇ ਇੱਕ ਚੰਦ ਮੈਂ ਸ਼ੇਅਰ ਹੀ ਤੁਹਾਨੂੰ ਉਹਦਾ ਸੁਣਾਉਣਾ ਹੈਗਾ ਵਾ। ਉਹ ਇਸ ਤਰ੍ਹਾਂ ਹੈਗਾ ਸੀ।
ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ, ਉਹ ਬਾਰ ਸ਼ਰਾਬੋਂ ਖੀਵੇ। ਪਰ ਜੇ ਹੁਸਨ ਪਿਲਾਵੇ ਹੱਥੀਂ, ਫਿਰ ਕਿਉਂ ਕੋਈ ਜ਼ਹਿਰ ਵੀ ਨਾ ਪੀਵੇ। ਜਾਚ ਮੈਨੂੰ, ਹਾਏ, ਜਾਚ ਮੈਨੂੰ ਆ ਗਈ ਗਮ ਖਾਣ ਦੀ। ਹੌਲੀ ਹੌਲੀ ਰੋ ਕੇ ਜੀ ਪਰਚਾਣ ਦੀ, ਚੰਗਾ ਹੋਇਆ ਤੂੰ ਪਰਾਈ ਹੋ ਗਈ। ਮੁੱਕ ਗਈ ਚਿੰਤਾ ਤੈਨੂੰ ਅਪਣਾਉਣ ਦੀ, ਚੰਗਾ ਹੋਇਆ ਤੂੰ ਪਰਾਈ ਹੋ ਗਈ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਹਾਂਜੀ ਸਰ।
ਵਾਕਈ ਇਹ ਮੁਹੰਮਦ ਰਫ਼ੀ ਦੀ ਆਵਾਜ਼ ਨੂੰ ਟੱਚ ਕਰਦੀ ਹੈ ਜੀ।
ਹਾਂਜੀ ਸਰ, ਇੱਕ ਸਰ ਪੰਜਾਬੀ ਸੌਂਗ ਇਹਦਾ ਹੋਰ ਹੈਗਾ, ਡਿਊਟ ਸੌਂਗ, ਮੈਂ ਤੁਹਾਨੂੰ ਰਫ਼ੀ ਸਾਹਿਬ ਦਾ ਸੁਣਾਉਣਾ ਥੋੜ੍ਹਾ ਜਿਹਾ। ਕਹਿੰਦਾ,
ਪਿਆਰ ਦੇ ਭੁਲੇਖੇ ਕਿੰਨੇ ਸੋਹਣੇ ਸੋਹਣੇ ਖਾ ਗਏ, ਦੂਰ ਦੂਰ ਜਾਂਦੇ ਜਾਂਦੇ ਨੇੜੇ ਨੇੜੇ ਆ ਗਏ ਪਿਆਰ ਦੇ ਭੁਲੇਖੇ। ਹਾਂਜੀ ਸਰ, ਹਾਂਜੀ ਸਰ, ਹਾਂਜੀ।
ਬਹੁਤ ਵਧੀਆ।
ਹਾਂਜੀ ਸਰ।
ਬਹੁਤ ਵਧੀਆ। ਮਜਾਲਾ ਜੀ, ਜਾਂਦੇ ਜਾਂਦੇ ਤੁਸੀਂ ਆਪਣੇ ਸਰੋਤਿਆਂ ਨੂੰ ਫਿਰ ਇੱਕ ਵਾਰ ਆਪਣੇ ਸਮਾਗਮ ਦਾ ਟਾਈਮ ਤੇ ਡੇਟ ਦੱਸ ਦਿਓ।
ਮੇਰੀ ਸਾਰੇ ਮੇਰੇ ਸਰੋਤਿਆਂ ਨੂੰ ਬੇਨਤੀ ਹੈਗੀ ਆ, ਤਹਿ ਦਿਲੋਂ ਉਹਨਾਂ ਦਾ ਸਵਾਗਤ ਹੈਗਾ ਜੀ। ਜਿਹੜੇ ਮੇਰੇ ਸੱਜਣ ਆ, ਜਿਨ੍ਹਾਂ ਨੂੰ ਜਿਹੜੇ ਇਨਵਾਈਟ ਹੋ ਚੁੱਕੇ ਹੈਗੇ ਆ, ਉਹ ਪਲੀਜ਼ ਟਾਈਮ ਨੋਟ ਕਰ ਲੈਣ। ਟਾਈਮ ਸਾਡਾ 4 ਤੋਂ 7 ਹੈਗਾ, ਦਿਨ ਹੈਗਾ ਵੀਰਵਾਰ, ਥਰਸਡੇ, ਔਰ ਤਰੀਕ ਹੈਗੀ ਹੈ 31 ਜੁਲਾਈ 2025। ਤੇ ਪਲੀਜ਼ ਟਾਈਮ ਨਾਲ ਆ ਕੇ ਬਹੁਤ ਹੀ ਅੱਛਾ, ਬਹੁਤ ਹੀ ਵਧੀਆ ਪ੍ਰੋਗਰਾਮ, ਜਿਹੜਾ ਤੁਹਾਨੂੰ ਬਿਲਕੁਲ ਜਿਸ ਤਰ੍ਹਾਂ ਇੱਕ ਟੀਵੀ ਦੇ ਉੱਤੇ ਇੱਕ ਸ਼ੋਅ ਜਿਹੜਾ ਚੱਲ ਰਿਹਾ ਹੈਗਾ, ਬਿਲਕੁਲ ਜਿਸ ਤਰ੍ਹਾਂ ਸਾਰੇਗਾਮਾ ਇੰਡੀਅਨ ਆਈਡਲ ਦੀ ਤਰ੍ਹਾਂ ਆਪਾਂ ਇੱਕ ਆਪਣਾ ਉਹ ਪ੍ਰੋਗਰਾਮ ਦੇ ਰਹੇ ਹੈਗੇ ਆ। ਤੋ please sir, watch this function. ਤੋ ਅਸੀਂ ਇਹ ਤੁਹਾਡੇ ਸਾਰਿਆਂ ਅੱਗੇ ਬੇਨਤੀ ਕਰਦੇ ਹਾਂ ਕਿ ਪਲੀਜ਼ ਇਸ ਪ੍ਰੋਗਰਾਮ ਨੂੰ ਆ ਕੇ ਤੁਸੀਂ ਜ਼ਰੂਰ ਦੇਖਣਾ ਹੈਗਾ, watch the program. Yes.
Thank you ਜੀ।
Thank you sir, thank you, thank you so much.